ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਸੀਨੀਅਰ ਪੁਲਿਸ ਅਧਿਕਾਰੀਆਂ ਦੇ ਦਿਸ਼ਾ ਨਿਰਦੇਸ਼ ਤੇ ਫਗਵਾੜਾ ਪੁਲਿਸ ਵੱਲੋਂ ਸ਼ਹਿਰ ਦੇ ਸ਼ੂਗਰ ਮਿਲ ਚੌਂਕ ਵਿਖੇ ਸਪੈਸ਼ਲ ਨਾਕਾਬੰਦੀ ਕਰਕੇ ਵਾਹਨ ਚਾਲਕਾਂ ਦੀ ਵਿਸ਼ੇਸ਼ ਚੈਕਿੰਗ ਕੀਤੀ ਗਈ। ਇਸ ਮੌਕੇ ਮੀਡੀਆ ਨਾਲ ਗੱਲਬਾਤ ਕਰਦਿਆਂ ਐਸਐਚਓ ਥਾਣਾ ਰਾਵਲਪਿੰਡੀ ਲਾਭ ਸਿੰਘ ਨੇ ਕਿਹਾ ਕਿ ਲੋਕ ਸਭਾ ਚੋਣਾਂ ਸੰਬੰਧੀ ਸੀਨੀਅਰ ਪੁਲਿਸ ਅਧਿਕਾਰੀਆਂ ਦੇ ਦਿਸ਼ਾ ਨਿਰਦੇਸ਼ ਤੇ ਵਾਹਨ ਚਾਲਕਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ। ਉਨ੍ਹਾਂ ਕਿਹਾ ਕਿ ਇਲਾਕੇ ਵਿੱਚ ਸਮਾਜ ਵਿਰੋਧੀ ਅਨਸਰਾਂ ਨੂੰ ਕਿਸੇ ਵੀ ਕੀਮਤ ਤੇ ਬਖਸ਼ਿਆ ਨਹੀਂ ਜਾਵੇਗਾ। ਉਨ੍ਹਾਂ ਕਿਹਾ ਕਿ ਸ਼ਹਿਰ ਵਿੱਚ ਘੁੰਮ ਰਹੇ ਸ਼ੱਕੀ ਵਿਅਕਤੀਆਂ ਦੀ ਚੈਕਿੰਗ ਕੀਤੀ ਜਾ ਰਹੀ ਹੈ। ਅੱਗੇ ਗੱਲਬਾਤ ਕਰਦਿਆਂ ਐਸਐਚਓ ਰਾਵਲਪਿੰਡੀ ਨੇ ਕਿਹਾ ਕਿ ਜੇਕਰ ਕੋਈ ਵੀ ਕਾਨੂੰਨ ਦੀ ਉਲੰਘਣਾ ਕਰਦਾ ਪਾਇਆ ਗਿਆ ਤਾਂ ਉਸ ਖਿਲਾਫ ਬਣਦੀ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਹੋਰ ਅੱਗੇ ਸ਼ਹਿਰ ਵਾਸੀਆਂ ਨੂੰ ਅਪੀਲ ਕਰਦਿਆਂ ਐਸਐਚਓ ਲਾਭ ਸਿੰਘ ਨੇ ਕੀ ਕਿਹਾ, ਦੇਖੋ ਪੂਰੀ ਖਬਰ। ਫਗਵਾੜਾ ਤੋਂ ਸ਼ਰਨਜੀਤ ਸਿੰਘ ਸੋਨੀ ਦੇ ਨਾਲ ਜਸ ਸ਼ਰਮਾ ਦੀ ਰਿਪੋਰਟ।
ਹਾਂਜੀ ਸਰ, ਅੱਜ ਦਾ ਜਿਹੜਾ ਨਾਕਾ ਲਾਇਆ ਆਈ?
ਜਿਹੜਾ ਅੱਜ ਦਾ ਨਾਕਾ ਲਾਇਆ ਜੀ, ਚੋਣ ਸੰਬੰਧੀ ਲਾਇਆ ਜੀ, ਕਿਉਂਕਿ ਚੋਣ ਜਾਬਤਾ ਜਿਹੜਾ ਲੱਗ ਚੁੱਕਾ ਵਾ ਤੇ ਮਾਨਯੋਗ ਸੀਨੀਅਰ ਅਫਸਰਾਂ ਦੇ ਹਦਾਇਤ ਮੁਤਾਬਕ ਉਹ ਨਾਕਾਬੰਦੀ ਚੱਲ ਰਹੀ ਹੈ। ਕੋਈ ਸ਼ੱਕੀ ਵਿਅਕਤੀ ਜਾਂ ਕੋਈ ਇਹੋ ਜਿਹਾ ਕੋਈ ਪਰਸਨ ਜਿਹੜਾ ਅਥਰਾਈਜ਼ ਨਹੀਂ ਹੈਗਾ, ਜਿਵੇਂ ਕੈਸ਼ ਜਾਂ ਲਿਕੁਇਡ ਜਾਂ ਕੋਈ ਇਹੋ ਜਿਹੀ ਨਸ਼ੇ ਵਾਲੀ ਧੰਦਾ ਜਿਹੜਾ, ਉਹਨਾਂ ਦੇ ਸੰਬੰਧੀ ਲਾਇਆ ਨਾਕਾ ਜੀ।
ਸਰ, ਚੋਣਾਂ ਨੂੰ ਦੇਖਦੇ ਹੋਏ ਮਤਲਬ ਕਿ ਕੈਸ਼ ਵਗੈਰਾ ਕਿੰਨਾ ਕੁ ਲਿਜਾ ਸਕਦੇ ਆ?
ਉਹ ਜਿਹੜਾ ਚੋਣਾਂ ਨੂੰ ਜੇ ਮੱਦੇਨਜ਼ਰ ਰੱਖਦੇ ਹੋਏ ਆਪਾਂ 50,000 ਕੈਸ਼ ਲੈ ਸਕਦੇ, ਉਹ ਤੋਂ ਵੱਧ ਨਹੀਂ ਲੈ ਜਾ ਸਕਦੇ।
ਤੇ ਕੀ ਅਪੀਲ ਕਰਨਾ ਚਾਹੁੰਦੇ?
ਮੈਂ ਸਾਰੇ ਲੋਕਾਂ ਨੂੰ ਇਹ ਅਪੀਲ ਕਰਾਂਗਾ ਵੀ ਜਿਹੜੇ ਚੋਣਾਂ ਨੂੰ ਮੱਦੇਨਜ਼ਰ ਰੱਖਦੇ 50,000 ਤੋਂ ਉੱਪਰ ਕੈਸ਼ ਨਾ ਲੈ ਕੇ ਜਾਓ। ਕੋਸ਼ਿਸ਼ ਕਰੋ 50 ਵੀ ਨਾ ਕਰੋ ਤੇ ਘੱਟ ਕਰੋ।
ਕੋਈ ਸਰ ਅਸਲਾ ਵਗੈਰਾ?
ਅਸਲੇ ਤੇ ਵੀ ਚੈਕਿੰਗ ਕਰ ਰਹੀ ਹੈ, ਸਪੈਸ਼ਲ ਚੈਕਿੰਗ ਕਰ ਰਹੀ ਹੈ।
ਤੇ ਅਪੀਲ ਕਰਨਾ ਚਾਹੁੰਦੇ ਆ ਅਸਲੇ ਨੂੰ?
ਅਪੀਲ ਇਹ ਵੀ ਜਿਨ੍ਹਾਂ ਦੇ ਕੋਲ ਲਾਇਸੈਂਸ ਅਸਲਾ ਹੈਗਾ, ਉਹ ਸਾਰੇ ਆਪਣਾ ਜਿਹੜਾ ਅਸਲਾ ਉਹ ਜਮ੍ਹਾਂ ਕਰਾਉਣ। ਅਗਰ ਜੇ ਉਹ ਨਹੀਂ ਕਰਾਉਂਦੇ ਤੇ ਆਪ ਦੀ ਮਾਧਿਅਮ ਰਾਹੀਂ ਅਸੀਂ ਅਪੀਲ ਕਰਦੇ ਹਾਂ ਵੀ ਉਹਨਾਂ ਦੇ ਜਿਨ੍ਹਾਂ ਨਹੀਂ ਕਰਾਇਆ, ਉਹਨਾਂ ਦਾ ਕੈਂਸਲ ਵੀ ਕੀਤਾ ਜਾਵੇਗਾ ਜੀ।